ਸਗਲ ਭਵਨ ਕੇ ਨਾਇਕਾ, ਮੈਨੂੰ ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ, ਛਿਨ ਦਰਸ਼ ਦਿਖਾ ਜਾ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਧੰਨ ਧੰਨ ਸਾਹਿਬ ਭਗਵਾਨ ਸ੍ਰੀ ਚੰਦਰੇ ਨਮः। ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ, ਧੰਨ ਧੰਨ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ, ਧੰਨ ਧੰਨ ਮੌਜੂਦਾ ਮਹਾਂਪੁਰਸ਼ ਗੱਦੀ ਨਸ਼ੀਨ ਸ੍ਰੀ ਮਾਨ ਸੰਤ ਬਾਬਾ ਗੁਰਚਰਨ ਦਾਸ ਜੀ ਮਹਾਰਾਜ। ਸਾਰੇ ਹੀ ਅਸੀਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਉਸ ਪਵਿੱਤਰ ਰੂਹ ਨੂੰ ਮੈਂ ਬੈਠਾ ਸੋਚਦਾ ਸੀ, ਜੇ ਅਸੀਂ ਸੰਤ ਸ਼ਬਦ ਵੀ ਸੰਤ ਮਹਾਰਾਜ ਵਾਸਤੇ ਵਰਤਦੇ ਹਾਂ ਤਾਂ ਉਹ ਵੀ ਥੋੜ੍ਹਾ ਰਹਿ ਜਾਂਦਾ, ਕਿਉਂਕਿ ਗੁਰੂ ਮਹਾਰਾਜ ਸਾਡੇ ਸਾਰਿਆਂ ਵਾਸਤੇ ਕਾਮਨ ਜਿਹਾ ਸ਼ਬਦ ਹਜ਼ੂਰ ਮਹਾਰਾਜ ਅਸੀਂ ਵਰਤਦੇ ਹਾਂ। ਸਾਰੇ ਸਿੰਘ ਅਸੀਂ ਜਥੇ ਦੇ ਵਿੱਚ ਹਜ਼ੂਰ ਮਹਾਰਾਜ ਵਾਸਤੇ ਵਰਤਦੇ ਹਾਂ। ਮੈਂ ਬਹੁਤਾ ਸਮਾਂ ਨਾ ਲਵਾਂ, ਹੋਰ ਵੀ ਬੁਲਾਰੇ ਨੇ, ਮੈਂ ਇੱਕੋ ਹੀ ਧਾਰਨਾ ਪੜ੍ਹਨੀ ਹੈ। ਹਾਜ਼ਰੀ ਬਹੁਤ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ, ਕਿਉਂਕਿ ਹਾਲਾਤ ਐਸੇ ਨੇ, ਸਮਾਂ ਐਸਾ ਬਣਿਆ ਪਿਆ ਹੈ। ਗੁਰੂ ਮਹਾਰਾਜ ਦੀ ਯਾਦ ਦੇ ਵਿੱਚ ਸਾਰਿਆਂ ਦੀ ਸਾਡੀ ਹਾਲਤ ਇਹ ਹੈ, ਜੋ ਸੱਚ ਹੈ, ਕੀ ਸੱਚ ਹੈ, ਆਓ ਪਿਆਰ ਦੇ ਨਾਲ। ਸਮਾਂ ਲੰਘਦਾ ਜ਼ਰੂਰ ਤੇਰੀ ਦੀਦ ਤੋਂ ਬਿਨਾਂ, ਸਮਾਂ ਲੰਘਦਾ ਜ਼ਰੂਰ ਤੇਰੀ ਦੀਦ ਤੋਂ ਬਿਨਾਂ, ਲੰਘਦਾ ਜ਼ਰੂਰ ਤੇਰੀ ਦੀਦ ਤੋਂ ਬਿਨਾਂ, ਸਮਾਂ ਲੰਘਦਾ ਜ਼ਰੂਰ ਤੇਰੀ। ਸਮਾਂ ਲੰਘਦਾ ਜ਼ਰੂਰ, ਸਮਾਂ ਲੰਘਦਾ ਜ਼ਰੂਰ ਤੇਰੀ ਦੀਦ ਤੋਂ ਬਿਨਾਂ, ਲੰਘਦਾ ਜ਼ਰੂਰ ਤੇਰੀ ਦੀਦ ਤੋਂ ਬਿਨਾਂ ਸਮਾਂ ਲੰਘਦਾ ਜ਼ਰੂਰ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।